ਹਾਂਜੀ, ਦੁੱਖ ਸਾਂਝਾ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਤੁਹਾਡਾ ਵੀ ਸਾਥੀ ਸੀ, ਮੇਰਾ ਵੀ ਸਾਥੀ ਸੀ।
ਜੀ ਜੀ ਆਖਰੀ ਤੁਹਾਨੂੰ ਮਿਲੇ ਸੀਗੇ ਜਿਸ ਦਿਨ ਹੋਏ, ਇੱਕ ਦਿਨ ਪਹਿਲਾਂ ਤੁਸੀਂ ਇਕੱਠੇ ਸੀ, ਸੀਂਚੀਆ ਸਾਹਿਬ ਕੋਲ ਵੀ ਗਏ ਸੀਗੇ, ਤੁਸੀਂ ਇਕੱਠੇ ਸੀ ਕਾਫੀ ਇੱਕ ਦਿਨ ਪਹਿਲੇ ਤੋਂ।
ਹਾਂ ਦੇਖੋ, ਲੁਧਿਆਣੇ ਦੀ ਔਰ ਆਪਣੇ ਹਲਕੇ ਦੇ ਲੋਕਾਂ ਦੀ ਸੇਵਾ ਨੂੰ ਪਰਨਾਇਆ ਹੋਇਆ ਐਮਐਲਏ ਸੀ। ਬਹੁਤ ਵਧੀਆ ਇਨਸਾਨ ਸੀ, ਬੜਾ ਵਧੀਆ ਭਰਾ ਸੀ। ਸੋ ਪਰਮਾਤਮਾ ਨੇ ਨਹੀਂ ਚਾਹਿਆ ਵੀ ਉਹਦੀ ਹੋਰ ਸੇਵਾ ਕਰੇ, ਲੇਕਿਨ ਉਹਨੇ ਜਿੰਨੀ ਸੇਵਾ ਕੀਤੀ ਕਮਾਲ ਦੀ ਕੀਤੀ। ਜਿੰਨੀ ਜ਼ਿੰਦਗੀ ਜਿਉਇਆ ਕਮਾਲ ਦੀ ਜ਼ਿੰਦਗੀ ਜਿਉਇਆ।
ਸਰ, ਲੱਗਦਾ ਵਿਧਾਨ ਸਭਾ ਦਾ ਇੱਕ ਹੀਰਾ ਜਿਹੜਾ ਵਾ ਉਹ ਖੋ ਲਿਆ ਵਾ ਤੁਸੀਂ। ਅਕਸਰ ਕਹਿੰਦੇ ਹੁੰਦੇ ਸੀ ਬਾਨਵੇਂ ਹੀਰੇ ਹੈਗੇ ਆ ਵਿਧਾਨ ਸਭਾ 'ਚ।
ਬਿਲਕੁਲ ਹੀਰਾ ਸੀ, ਬਿਲਕੁਲ ਹੀਰਾ ਸੀ। ਔਰ ਔਰ ਉਹ ਇਹ ਗੱਲ ਕਹਿੰਦਾ ਸੀ ਵੀ ਮੈਨੂੰ ਮਾਣ ਹੈ ਵੀ ਗੁਰੂ ਸਾਹਿਬ ਨੇ ਮੇਥੋਂ ਇੰਨੀ ਸੇਵਾ ਲਈ, ਉਹਦੇ ਜਿੰਨਾ ਕਹਿੰਦਾ ਮੇਰੇ ਹਲਕੇ ਜਿੰਨਾ ਵਿਕਾਸ ਹੋਰ ਕਿਸੇ ਹਲਕੇ 'ਚ ਹੋਇਆ ਨਹੀਂ। ਇਸ ਤਰ੍ਹਾਂ ਦੀ ਮਤਲਬ ਉਹ ਅਨੁਮਾਨ।
ਸਰ, ਕੋਈ ਗੱਲਾਂ ਕਰਦੇ ਹੁੰਦੇ ਸੀ ਤੁਹਾਡੇ ਨਾਲ ਕੀ ਹਲਕੇ ਦੇ ਪ੍ਰੋਜੈਕਟਾਂ ਬਾਰੇ? ਆਪਣੇ ਲਾਸਟ ਟਾਈਮ ਤੁਹਾਡੇ ਨਾਲ ਮੁਲਾਕਾਤ ਕੀਤੀ, ਕੁਝ ਗੱਲ ਹੈ?
ਜਿਹੜੀ ਲਾਸਟ ਉਹਨਾਂ ਨੇ ਗੱਲ ਮੈਨੂੰ ਦੱਸੀ ਆ ਫਿਰੋਜ਼ਪੁਰ ਰੋਡ ਤੇ ਜਦੋਂ ਮੈਂ ਲਾਇਆ ਉਹਨਾਂ ਨੂੰ, ਇਸ ਵੇਲੇ ਲਾਇਆ ਮੈਨੂੰ, ਉਹ ਕਹਿੰਦੇ ਕਹਿੰਦੇ ਜੀ ਮੈਂ ਦਿੱਲੀ ਜਾ ਜਾ ਕੇ ਆਪ ਜਿਹੜੇ ਆਹ ਨੈਸ਼ਨਲ ਹਾਈਵੇ ਦੇ ਅਫਸਰਾਂ ਨਾਲ ਮਿਲ ਕੇ, ਉਹਨਾਂ ਨਾਲ ਗੱਲਬਾਤ ਕਰਕੇ, ਉਹਨਾਂ ਦੀਆਂ ਮਿੰਨਤਾਂ ਕਰਕੇ ਕਹਿੰਦਾ ਪੁਲ ਕਹਿੰਦਾ ਵਿਦਇਨ ਟਾਈਮ ਪੂਰਾ ਕਰਾਇਆ, ਨਹੀਂ ਹੋਣਾ ਨਹੀਂ ਸੀ। ਸੋ ਮਤਲਬ ਉਸ ਬੰਦੇ ਨੇ ਕੰਮ ਕੀਤਾ ਜਿਸ ਲਈ ਇੱਕ ਐਮਐਲਏ ਬਣਦਾ ਨਾ, ਉਹ ਐਮਐਲਏ ਸੀ।
ਸਰ, ਤੁਹਾਡੇ ਨਾਲ ਘਰੇਲੂ ਰਿਲੇਸ਼ਨ ਸੀ, ਕਾਫੀ ਜ਼ਿਆਦਾ ਗੂੜੇ ਸੰਬੰਧ ਸੀ ਕਾਫੀ।
ਇੱਕ ਦਿਨ ਪਹਿਲਾਂ ਤੁਹਾਡੇ ਨਾਲ ਸਮਾਂ ਬਿਤਾਇਆ।
ਹਾਂ, ਉਸ ਦਿਨ ਉਸ ਦਿਨ ਉਹਨਾਂ ਨੇ ਮੈਨੂੰ ਮਤਲਬ ਇਹੀ ਗੱਲ ਗੱਲਾਂ ਕਹੀਆਂ। ਉਹ ਤੇ ਬਾਬਾ ਸੀਚੇਵਾਲ ਵੀ ਨਾਲ ਸੀ। ਉਹ ਕਹਿੰਦੇ ਸੀ ਜੀ ਆਪਾਂ ਇਹ ਬੁੱਢੇ ਨਾਲੇ ਦਾ ਜਿਹੜਾ ਇਹ ਜਿਹੜਾ ਨਾ ਇਹ ਕੋਹੜ ਲਾਹ ਦੇਣਾ, ਉਹਨੂੰ ਬੁੱਢਾ ਦਰਿਆ ਬਣਾ ਕੇ ਰੱਖਣਾ, ਔਰ ਹਰ ਤਰ੍ਹਾਂ ਭਾਵੇਂ ਮੇਰੇ ਪੱਲਿਓਂ ਪੈਸੇ ਲੱਗ ਜਾਣ, ਜੋ ਮਰਜ਼ੀ ਲੱਗੇ, ਜੋ ਮਰਜ਼ੀ ਕਰਨਾ ਪਵੇ, ਮੈਂ ਬਾਬਾ ਜੀ ਨੂੰ ਕਿਸੇ ਗੱਲ ਦੀ ਕਮੀ ਨਹੀਂ ਆਉਣ ਦੇਣੀ। ਸੋ ਬਹੁਤ ਅੱਛਾ ਇਨਸਾਨ।
ਸਰ, ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਹੋ ਜੀ ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ।
ਬਿਲਕੁਲ, ਉਸ ਰੰਗਲੇ ਵੀਰ ਨੂੰ ਸ਼ਰਧਾ ਸੁਮਨ ਭੇਟ ਕਰਨ ਵਾਸਤੇ ਜੋ ਸਾਨੂੰ ਕੁਝ ਦਿਨ ਪਹਿਲਾਂ ਸਦੀਵੀ ਵਿਛੋੜਾ ਦੇ ਕੇ ਚਲੇ ਗਏ, ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਔਰ ਖਾਸ ਤੌਰ ਤੇ ਜੋ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਵਾਸਤੇ ਜੋ ਸੰਕਲਪ ਹੈ, ਉਹਨਾਂ ਦੀ ਮਿਹਨਤ ਔਰ ਖਾਸ ਤੌਰ ਤੇ ਉਹਨਾਂ ਦਾ ਪਿਆਰ ਅੱਜ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਅੱਜ ਉਹਨਾਂ ਦੀ ਯਾਦਾਂ ਨੂੰ ਦੁਹਰਾਉਣ ਵਾਸਤੇ, ਕਿਉਂਕਿ ਜੋ ਉਹਨਾਂ ਨੇ ਪੂਰਨੇ ਪਾਏ ਨੇ, ਜੋ ਉਹਨਾਂ ਦੇ ਕੰਮ ਅੱਜ ਲੋਕਾਂ ਦੇ ਵਿੱਚ ਨੇ, ਲੋਕਾਂ ਦਾ ਪਿਆਰ, ਲੋਕਾਂ ਦਾ ਆਸ਼ੀਰਵਾਦ ਦੇਖਣ ਨੂੰ ਮਿਲ ਰਿਹਾ। ਕਿਉਂਕਿ ਜਦੋਂ ਜਦੋਂ ਇਨਸਾਨ ਧਰਤੀ ਤੋਂ ਜਾਂਦਾ, ਇਨਸਾਨ ਜਾਂਦਾ, ਉਸ ਤੋਂ ਬਾਅਦ ਪਤਾ ਲੱਗਦਾ ਉਹਦੀ ਬਿਹਤਰੀ ਕੀ ਹੈ। ਅੱਜ ਉਹਨਾਂ ਦੇ ਕੀਤੇ ਕੰਮਾਂ ਨੂੰ ਲੋਕ ਯਾਦ ਕਰ ਰਹੇ ਨੇ। ਅੱਜ ਮੈਂ ਆਸ ਕਰਦਾ ਕਿ ਪ੍ਰਭੂ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਤਾਕਤ ਬਖਸ਼ਣ, ਜੋ ਉਹਨਾਂ ਦੇ ਕੰਮ ਕੀਤੇ ਉਹਨਾਂ ਦਾ ਅਸੀਂ ਉਹਨਾਂ ਤੇ ਚੱਲ ਸਕੀਏ ਔਰ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਕਿਉਂਕਿ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ ਜੀ।
ਸਰ, ਕਾਫੀ ਨੇੜਤਾ ਸੀ ਹਰ ਸਮੇਂ ਨਾਲ।
ਬਿਲਕੁਲ ਬਿਲਕੁਲ, ਨੇੜਤਾ ਵਰਗੀ ਨੇੜਤਾ, ਭਰਾਵਾਂ ਵਰਗੇ ਸੀ ਮੈਂ ਤੇ ਗੋਗੀ ਜੀ ਔਰ ਪ੍ਰੈਸ਼ਰ ਸਾਹਿਬ। ਸਾਡਾ ਇੱਕ ਐਸਾ ਨਾਤਾ ਸੀ, ਸਾਡਾ ਐਸਾ ਇੱਕ ਰਿਸ਼ਤਾ ਸੀ, ਸਮਾਜਿਕ ਤੌਰ ਤੇ ਵੀ, ਪਰਿਵਾਰਕ ਤੌਰ ਤੇ ਵੀ ਔਰ ਪੋਲੀਟੀਕਲ ਤੌਰ ਤੇ ਵੀ।
ਸਾਨੂੰ ਬਹੁਤ ਵੱਡਾ ਘਾਟਾ ਪਿਆ।
ਸਰ, ਕੁਝ ਯਾਦਾਂ ਤੁਹਾਡੇ ਨਾਲ?
ਬਹੁਤ ਯਾਦਾਂ ਨੇ, ਗਿਣਤੀ ਨਹੀਂ ਹੋ ਸਕਦੀ, ਐਸੀਆਂ ਯਾਦਾਂ ਨੇ ਜੇ ਕਿ ਮੈਂ ਇੱਕ ਪੰਜਾਬੀ 'ਚ ਕਹਾਂ ਤਾਂ ਰੰਗਲਾ ਦੋਸਤ ਸਾਡਾ ਚਲਾ ਗਿਆ। ਰੰਗਲਾ, ਜਿਵੇਂ ਆਪਾਂ ਰੰਗਲਾ ਕਹਿੰਦੇ, ਰੰਗਲਾ ਪੰਜਾਬ, ਸਾਡਾ ਰੰਗਲਾ ਦੋਸਤ ਚਲਾ ਗਿਆ, ਜਿਹਨੇ ਸਾਰੀ ਲਾਈਫ ਦੇ ਵਿੱਚ ਹੱਸ ਖੇਡ ਕੇ ਦੋਸਤਾਂ ਵਿੱਚ ਵੀ, ਪਰਿਵਾਰ 'ਚ ਟਾਈਮ ਪਾਸ ਕੀਤਾ ਔਰ ਤਕਰੀਬਨ ਅੱਜ ਸਮਾਜ ਉਹਨਾਂ ਦਾ ਘਾਟਾ ਮਹਿਸੂਸ ਕਰ ਰਿਹਾ, ਕਿਉਂਕਿ ਜਾਣ ਤੋਂ ਬਾਅਦ ਪਤਾ ਲੱਗਦਾ ਜਦੋਂ ਇਨਸਾਨ ਚਲਾ ਜਾਂਦਾ।
ਸਰ, ਕਿਹਾ ਵੀ ਜਾ ਰਿਹਾ ਹੈ ਚੰਡੀਗੜ੍ਹ ਜਾਂਦੇ ਤੁਹਾਡੇ ਨਾਲ ਅਕਸਰ।
ਹਾਂ ਬਿਲਕੁਲ, ਤਕਰੀਬਨ ਅਸੀਂ ਚਾਰ ਪੰਜ ਦਿਨ ਤਾਂ ਲਗਾਤਾਰ ਇਕੱਠੇ ਰਹੇ ਹਾਂ, ਮੈਂ ਤੇ ਪ੍ਰੈਸ਼ਰ ਸਾਹਿਬ ਤੇ ਗੋਗੀ ਜੀ, ਅਸੀਂ ਇਕੱਠੇ ਹੀ ਮੀਟਿੰਗਾਂ ਹੁੰਦੀਆਂ ਸੀ, ਮੀਟਿੰਗਾਂ 'ਚ ਵੀ ਜਾਣਾ ਤੇ ਨੈਚੁਰਲੀ ਤਿੰਨ ਚਾਰ ਦਿਨ ਦੇ ਵਿੱਚ ਬਹੁਤ ਵੱਡਾ ਲਗਾਵ ਸਾਡਾ।
ਸੋ ਬੜਾ ਦੁੱਖ ਤੇ ਅਫਸੋਸ ਹੋਇਆ। ਵਾਹਿਗੁਰੂ ਸਰਦਾਰ ਗੁਰਪ੍ਰੀਤ ਸਿੰਘ ਗੋਗੀ ਜੀ ਦੀ ਆਤਮਾ ਨੂੰ ਸਦੀਵ ਕਾਲ ਲਈ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਇਕੱਲਾ ਪਰਿਵਾਰ ਨੂੰ ਨਹੀਂ ਦੋਸਤ, ਲੁਧਿਆਣੇ ਨੂੰ ਘਾਟਾ ਪਿਆ, ਲੀਡਰ ਚਲਿਆ ਗਿਆ, ਤੇ ਪੰਜਾਬ ਨੂੰ ਘਾਟਾ ਪਿਆ ਕਿ ਇੱਕ ਚੰਗਾ ਵਿਧਾਨਕਾਰ ਚਲਿਆ ਗਿਆ। ਉਹ ਬੰਦਾ ਜਿਹੜਾ ਹਰੇਕ ਦਾ ਸੀਗਾ, ਅਬਵ ਦਾ ਪਾਰਟੀ, ਚਾਹੇ ਉਹ ਕਾਂਗਰਸ 'ਚ ਰਹੇ, ਚਾਹੇ ਉਹ ਆਮ ਆਦਮੀ ਪਾਰਟੀ 'ਚ ਰਹੇ, ਤੇ ਪਰ ਉਹ ਸਨੇਹ ਤੇ ਪਿਆਰ ਸਾਰੇ ਵਰਗਾਂ ਨਾਲ, ਸਾਰੀਆਂ ਪਾਰਟੀਆਂ ਦੇ ਲੋਕਾਂ ਨਾਲ। ਮੇਰਾ ਆਪਣਾ ਤਜਰਬਾ ਸੀ, ਇਕੱਠੇ ਦਸ ਸਾਲ ਐਜ਼ ਏ ਕੌਂਸਲਰ ਨਗਰ ਨਿਗਮ ਦੇ ਵਿੱਚ ਰਹਿ ਕੇ ਲੁਧਿਆਣਾ ਦੇ ਲੋਕਾਂ ਦੀ ਸੇਵਾ ਕੀਤੀ ਹੈ। ਮਲਾਪੜਾ ਦੋਸਤ, ਹਰ ਇੱਕ ਦੇ ਕੰਮ ਆਉਣ ਵਾਲਾ, ਹਰੇਕ ਦਾ ਦੋਸਤ ਚਲਿਆ ਗਿਆ। ਬਹੁਤ ਵੱਡਾ ਦੁੱਖ ਤੇ ਅਫਸੋਸ ਹੈਗਾ ਜੀ।